ਇੱਕ ਆਹ ਪਿਆ ਵਾ, ਦੋ ਆ ਇਹ। ਤੇ ਟਾਰਚਾਂ ਜਿਹੜੀਆਂ ਹੁੰਦੀਆਂ ਸੀਗੀਆਂ, ਉਹ ਹੁੰਦੀਆਂ ਸੀ ਇਦਾਂ ਦੀਆਂ। ਤੇ ਉੱਤੇ ਨਾ ਦੇਖੋ, ਉਰਦੂ ਦੇ ਵਿੱਚ ਲਿਖਿਆ ਹੋਇਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਤੁਸੀਂ ਮੇਰੇ ਆਹ ਪਿੱਛੇ ਘਰ ਦੇਖ ਰਹੇ ਹੋ, ਇਹ ਘੱਟ ਤੋਂ ਘੱਟ ਪੰਜਾਹ ਸੱਠ ਸਾਲ ਪੁਰਾਣਾ ਵਾ ਤੇ ਇੱਥੇ ਸਾਰਾ ਜਿਹੜਾ ਸਮਾਨ ਆ ਉਹ ਵੀ ਪੁਰਾਣਾ ਹੀ ਆ। ਅੱਜ ਤੁਹਾਨੂੰ ਦਿਖਾਉਣਾ ਵਾ ਵੀ ਅੱਜ ਤੋਂ ਪੰਜਾਹ ਸਾਲ ਪਹਿਲਾਂ ਤੇ ਕਿਹੋ ਜਿਹਾ ਸਮਾਨ ਹੁੰਦਾ ਸੀਗਾ, ਕਿਹੋ ਜਿਹੀਆਂ ਲੋਕ ਚੀਜ਼ਾਂ ਵਰਤਦੇ ਹੁੰਦੇ ਸੀਗੇ, ਸਾਰਾ ਕੁਝ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਆਪਾਂ ਕਰਦੇ ਹਾਂ ਸਟਾਰਟ। ਤੇ ਆਹ ਮੈਂ ਘਰ ਦੇ ਅੰਦਰ ਆ, ਇਹਨੂੰ ਹੁਣ ਰੰਗ ਹੋ ਰਿਹਾ ਵਾ। ਤੇ ਇੱਧਰ ਮਗਰਲੇ ਪਾਸੇ ਤੁਸੀਂ ਚੈੱਕ ਕਰੋ ਵੀ ਦੋਨੇ ਪਾਸੇ ਜਿਹੜੀਆਂ ਪੌੜੀਆਂ ਚੜ੍ਹਦੀਆਂ ਵਾ, ਬੜੀਆਂ ਸੋਹਣੀਆਂ ਲੱਗਦੀਆਂ ਵਾ ਕੋਠੇ ਤੇ ਚੜ੍ਹਨ ਨੂੰ। ਤੇ ਜਦੋਂ ਐਂਟਰ ਕਰਦੇ ਆ, ਕੁਛ ਇਹੋ ਜਿਹਾ ਗੇਟ ਆ, ਉਹ ਉੱਪਰ ਓਟ ਬਣੀ ਹੋਈ ਆ। ਤੇ ਆਹ ਜਿਹੜਾ ਮੇਰੇ ਪਿੱਛੇ ਆ, ਇਹ ਹੈਗਾ ਪੂਰਾ ਘਰ। ਤੇ ਪਹਿਲਾਂ ਕੁਛ ਇਹੋ ਜਿਹੇ ਘਰ ਹੁੰਦੇ ਸੀਗੇ ਤੇ ਤੁਹਾਨੂੰ ਦਿਖਾਉਂਦਾ ਵਾਂ। ਤੇ ਪਹਿਲਾਂ ਐਂਟਰ ਹੁੰਦੇ ਆ ਜੀ, ਆਹ ਵਾਲਾ ਕਮਰਾ ਵਾ ਇੱਧਰ। ਇਹਦੇ ਵਿੱਚ ਕੁਛ ਇਹੋ ਜਿਹੀ ਚੀਜ਼ ਬਣਾਈ ਹੋਈ ਆ, ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ ਕਿ ਕਮਰੇ ਦੇ ਅੰਦਰ ਕੁਛ ਨਹੀਂ ਹੈਗਾ ਤੇ ਬਸ ਇਦਾਂ ਦੇ ਦੋ ਜਿਹੜੇ ਖਾਨੇ ਬਣਾਏ ਹੋਏ ਆ। ਆਹ ਦੇਖੋ ਤੁਸੀਂ ਪਿੱਛੇ ਇੱਕ ਆਹ ਖਾਨਾ ਵਾ ਤੇ ਇੱਕ ਇੱਧਰ ਅੰਦਰ ਆ। ਇਹ ਪਤਾ ਨਹੀਂ ਕਾਹਦੇ ਲਈ ਬਣਾਉਂਦੇ ਸੀਗੇ, ਕਣਕ ਰੱਖਣ ਨੂੰ ਜਾਂ ਕੁਝ ਹੋਰ ਰੱਖਣ ਨੂੰ ਬਣਾਉਂਦੇ ਸੀ, ਮੈਨੂੰ ਨਹੀਂ ਪਤਾ ਹੈਗਾ। ਤੇ ਆਇਓ ਤੁਹਾਨੂੰ ਅੱਗੇ ਦਿਖਾਉਂਦਾ ਵਾਂ। ਇੱਦਾਂ ਦਾ ਕੁਛ ਹੈਗਾ ਵਾ ਵਿਊ ਇਹਦਾ, ਅੰਦਰ ਲੈ ਕੇ ਚੱਲਦਾ ਵਾਂ। ਇੱਥੇ ਹਰ ਇੱਕ ਚੀਜ਼ ਆ ਜਿਹੜੀ ਪੰਜਾਹ ਸਾਲ ਪੁਰਾਣੀ ਆ। ਕਰੋ ਚੈੱਕ, ਇੱਧਰਲੇ ਪਾਸੇ ਆਹ ਕਮਰਾ ਵਾ ਤੇ ਇਹ ਤੋਂ ਬਾਅਦ ਇੱਧਰਲੇ ਪਾਸੇ ਆ ਮੂਹਰੇ ਲੋਬੀ ਆ। ਤੇ ਜਿਹੜਾ ਆਹ ਟੈਲੀਫੋਨ ਆ ਜਿਹੜੇ ਤੁਸੀਂ ਦੇਖ ਰਹੇ ਹੋ ਆਹ ਵਾਲੇ, ਦੇਖੋ ਕਰੋ ਚੈੱਕ, ਇਹ ਘੱਟ ਤੋਂ ਘੱਟ ਸੱਠ ਸੱਤਰ ਸਾਲ ਪੁਰਾਣੇ ਹੋਣਗੇ। ਅੱਜ ਦੇ ਟਾਈਮ 'ਚ ਤਾਂ ਆਪਣੇ ਕੋਲੇ ਸਾਰਿਆਂ ਕੋਲੇ ਐਂਡਰੋਇਡ ਫੋਨ ਆ ਜਾਂ ਆਈਫੋਨ ਆ, ਤੇ ਪਹਿਲਾਂ ਕੁਝ ਇਹੋ ਜਿਹੇ ਟੈਲੀਫੋਨ ਲੋਕ ਆ ਜਿਹੜੇ ਵਰਤਦੇ ਸੀਗੇ। ਆਹ ਦੇਖੋ, ਇੱਦਾਂ ਦੇ ਇੱਦਾਂ ਦੇ ਜਿਹੜੇ ਟੈਲੀਫੋਨ ਆ ਪਹਿਲਾਂ ਵਰਤੇ ਜਾਂਦੇ ਸੀਗੇ। ਤੇ ਇੱਕ ਆਹ ਪਿਆ ਵਾ ਤੇ ਇੱਕ ਆਹ ਪਿਆ ਵਾ, ਦੋ ਆ ਇਹ। ਤੇ ਟਾਰਚਾਂ ਜਿਹੜੀਆਂ ਹੁੰਦੀਆਂ ਸੀਗੀਆਂ, ਉਹ ਹੁੰਦੀਆਂ ਸੀ ਇੱਦਾਂ ਦੀਆਂ, ਇਹ ਚੱਲਦੀ ਨਹੀਂ ਹੈਗੀ। ਤੇ ਇਹ ਘੱਟ ਤੋਂ ਘੱਟ ਹੁਣ ਤਾਂ ਚਾਰਜਰ ਵਾਲੀਆਂ ਟਾਰਚਾਂ ਟਾਰਚਾਂ ਆਉਣ ਲੱਗ ਗਈਆਂ ਹੋਰ। ਇਹ ਮੇਰੇ ਹਿਸਾਬ ਨਾਲ ਸੈੱਲ ਵਾਲੀ ਟਾਰਚ ਆ, ਦੇਖੋ ਕਿੰਨੀ ਪੁਰਾਣੀ ਆ। ਇਹੋ ਜਿਹੀਆਂ ਟਾਰਚਾਂ ਪਹਿਲਾਂ ਲੋਕ ਵਰਤਦੇ ਸੀਗੇ। ਤੇ ਆਹ ਜਿਹੜਾ ਪੱਖਾ ਵਾ, ਅੱਜ ਦੇ ਟਾਈਮ 'ਚ ਤਾਂ ਕਿੱਡੇ ਕਿੱਡੇ ਪੱਖੇ ਆਉਣ ਲੱਗ ਗਏ ਆ, ਤੇ ਪਹਿਲਾਂ ਇਹੋ ਜਿਹੇ ਪੱਖੇ ਚੱਲਦੇ ਹੁੰਦੇ ਸੀ। ਆਹ ਕੁਰਸੀਆਂ ਇੱਦਾਂ ਦੀਆਂ ਹੁੰਦੀਆਂ ਸੀਗੀਆਂ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ, ਆਹ ਵਾਲੀ ਚੀਜ਼ ਆ, ਆਹ ਦੇਖੋ, ਆਹ ਚੀਜ਼ ਸੀਡੀ ਸ਼ਾਇਦ ਗਾਣਿਆਂ ਵਾਲੇ, ਇਹਦੇ ਵਿੱਚ ਉੱਤੇ ਨਾ ਦੇਖੋ ਉਰਦੂ ਦੇ ਵਿੱਚ ਲਿਖਿਆ ਹੋਇਆ। ਆਹ ਦੇਖੋ, ਉਰਦੂ ਦੇ ਉੱਤੇ ਕੁਛ ਗਾਣੇ ਜਾਂ ਵਗੈਰਾ ਦਾ ਕੁਛ ਨਾਂ ਲਿਖਿਆ ਹੋਇਆ। ਆਜੋ ਅੰਦਰ ਲੈ ਕੇ ਚੱਲਦਾ ਵਾਂ। ਦੇਖੋ ਅੰਦਰ, ਅੰਦਰ ਦਾ ਜਿਹੜਾ ਬਹੁਤ ਵੱਡਾ ਕਮਰਾ ਵਾ। ਅੱਜ ਦੇ ਟਾਈਮ ਤਾਂ ਛੋਟੇ ਛੋਟੇ ਕਮਰੇ ਬਣਾਉਂਦੇ ਆ। ਆਹ ਲੱਕੜ ਦਾ ਗੇਟ ਲੱਗਿਆ ਹੋਇਆ ਮਗਰ, ਬਹੁਤ ਵੱਡਾ ਕਮਰਾ ਵਾ ਜਿਹੜਾ ਇਹ। ਕਰੋ ਚੈੱਕ, ਦੇਖੋ। ਆਜੋ ਹੋਰ ਇੱਧਰਲੇ ਕਮਰੇ 'ਚ ਲੈ ਕੇ ਚੱਲਦਾ ਵਾਂ। ਸਾਰਾ ਸਮਾਨ ਆ ਜਿਹੜਾ ਅੱਜ ਤੋਂ ਸੱਤ ਸੱਤਰ ਸਾਲ ਪੁਰਾਣਾ ਵਾ। ਇੱਧਰ ਆਹ ਕਮਰਾ ਵਾ, ਇਹਦੇ ਤੇ ਇਹ 'ਚ ਵੀ ਸਮਾਨ ਪਿਆ ਵਾ। ਤੇ ਆਹ ਦੇਖੋ, ਆਹ ਕਰੋ ਚੈੱਕ, ਇਹੋ ਜਿਹੀਆਂ ਚੀਜ਼ਾਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ। ਇਹ ਚਰਖਾ ਵਾ, ਵੇਖ ਕੇ ਦੇਖਦੇ ਸਾਨੂੰ। ਇਹ ਬੁੜੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਇੱਦਾਂ ਕਰਕੇ ਐਂ ਘੁਮਾਉਂਦੀਆਂ ਰਹਿੰਦੀਆਂ ਹੁੰਦੀਆਂ ਸੀ, ਕੁਛ ਬਣਾਉਣ ਵਾਸਤੇ, ਕੁਛ ਕੱਤਣ ਵਾਸਤੇ। ਟੀਵੀ ਆ ਜਿਹੜੇ ਅੱਜ ਦੇ ਟਾਈਮ ਤਾਂ ਐਲ ਸੀ ਡੀ ਆਉਣ ਲੱਗ ਗਈਆਂ, ਜਿਹੜੇ ਪਹਿਲਾਂ ਟੀਵੀ ਹੁੰਦੇ ਸੀਗੇ ਉਹ ਕੁਛ ਇੱਦਾਂ ਦੇ ਹੁੰਦੇ ਸੀਗੇ।
ਆਹ ਦੇਖੋ, ਆਹ ਟੀਵੀ ਦੇਖੋ, ਇੱਦਾਂ ਦੇਖੋ ਟੀਵੀ ਪਹਿਲਾਂ ਪੁਰਾਣੇ ਟਾਈਮ 'ਤੇ ਜਿਹੜੇ ਪਰਤੇ ਜਾਂਦੇ ਹੁੰਦੇ ਸੀ ਟੀਵੀ। ਕਰੋ ਚੈੱਕ, ਸਾਰਾ ਸਮਾਨ ਆ ਜਿਹੜਾ ਉਹ ਪੁਰਾਣਾ ਹੀ ਆ। ਹੋਰ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਅੱਜ ਦੇ ਟਾਈਮ 'ਚ ਤਾਂ ਕੰਪਿਊਟਰ ਵਾਲੇ ਕੰਡੇ ਜਿਹੜੇ ਆਉਣ ਲੱਗ ਗਏ ਆ, ਤੇ ਪਹਿਲਾਂ ਕੁਝ ਕੰਡੇ ਆ ਜਿਹੜੇ ਉਹ ਇੱਦਾਂ ਦੇ ਹੁੰਦੇ ਸੀਗੇ। ਕਰੋ ਚੈੱਕ ਕੰਡਾ, ਅੱਜ ਤੋਂ ਸੌ ਸਾਲ ਪੁਰਾਣਾ ਕੰਡਾ ਉਹ ਘੱਟ ਤੋਂ ਘੱਟ। ਇਹ ਬਹੁਤ ਭਾਰਾ ਵਾ, ਬੜਾ ਭਾਰਾ ਯਾਰ ਇਹ। ਇਹਨੂੰ ਇੱਥੇ ਰੱਖ ਦਿੰਦੇ ਹਾਂ। ਇਹ ਸਾਰਾ ਜਿਹੜਾ ਪੁਰਾਣਾ ਘਰ ਆ ਤੇ ਸਾਰੀਆਂ ਚੀਜ਼ਾਂ ਉਵੇਂ ਹੀ ਸਾਂਭ ਕੇ ਇਹਨਾਂ ਨੇ ਰੱਖੀਆਂ ਹੋਈਆਂ।